ਫਤਿਹਗੜ੍ਹ ਚੂੜੀਆਂ ਗੁਰਦੁਆਰਾ ਸਾਹਿਬ ਦੀ ਬਾਹਰ ਦੀ ਇਮਾਰਤ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਕਾਰ ਸੇਵਾ ਵਾਲੇ ਕਿਲ੍ਹਾ ਆਨੰਦਗੜ੍ਹ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਭਾਗ ਸਿੰਘ ਜੀ ਵੱਲੋਂ ਜੋ ਗੁਰਦੁਆਰਾ ਦੁੱਖ ਭੰਜਨ ਸਾਹਿਬ ਚੌਂਕ ਤਲਵੰਡੀ ਨਾਹਰ ਵਿਖੇ, ਜੋ ਕਿ ਤਲਵੰਡੀ ਨਾਹਰ ਚੌਂਕ ਦੇ ਵਿੱਚ ਜਿਹੜਾ ਇਹ ਗੁਰਦੁਆਰਾ ਸਥਿਤ ਆ। ਹੁਣ ਅਸੀਂ ਮੇਰੇ ਬਾਬਾ ਜੀ ਨਾਲ ਗੱਲ ਵੀ ਕੀਤੀ। ਇਹ ਉਹ ਦਰਬਾਰ ਆ, ਉੱਪਰ ਬੜੇ ਹੀ ਵਧੀਆ ਤਰੀਕੇ ਨਾਲ ਦਰਬਾਰ ਸਜਾਇਆ ਗਿਆ ਹੋਇਆ। ਇੱਧਰ ਦਿਖਾਓ ਮਾੜਾ ਜਿਹਾ, ਬਹੁਤ ਖੂਬਸੂਰਤੀ ਦਾ ਕੰਮ ਕੀਤਾ ਹੋਇਆ। ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਤਲਵੰਡੀ ਨਾਹਰ ਚੌਂਕ ਦੇ ਵਿਖੇ। ਅੱਜ ਤੁਸੀਂ ਜਾਣਦੇ ਹੋ ਇਹ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਜੋ ਬੜੀ ਧੂਮਧਾਮ ਨਾਲ, ਬੜੀ ਸ਼ਰਧਾ ਤੇ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਇਸ ਸੰਬੰਧੀ ਸਾਡੇ ਲਈ ਇੱਕ ਬੜੇ ਮਾਣਯੋਗ ਬਾਬਾ ਜੀ ਸਾਡੇ ਨਾਲ ਨੇ, ਜੋ ਇਸ ਗੁਰਦੁਆਰਾ ਸਾਹਿਬ ਤਲਵੰਡੀ ਨਾਹਰ ਦੇ ਚੌਂਕ ਦੇ ਵਿੱਚ ਸੇਵਾ ਕਰਦੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬਾਬਾ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਗੁਰੂ ਨਾਨਕ ਪਾਤਸ਼ਾਹ ਤੁਸੀਂ ਲੰਗਰ ਲਾਇਆ, ਸੰਗਤ ਆਈ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਥਾਨ ਧੰਨ ਧੰਨ ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ ਤੇ ਪ੍ਰਬੰਧਕ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਕਿਲ੍ਹਾ ਆਨੰਦਗੜ੍ਹ ਵਾਲਿਆਂ ਦਾ ਇਹ ਡੇਰਾ ਹੈ, ਜੋ ਕਿ ਇੱਥੇ ਲੰਗਰ ਚੱਲਦਾ ਹੈ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਪਾਤਸ਼ਾਹ ਬਖਸ਼ਿਸ਼ ਕੀਤੀ ਹੈ। ਸੋ ਇਹ ਆ ਵੀ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਸਵੇਰੇ ਅੰਮ੍ਰਿਤ ਵੇਲੇ ਪ੍ਰਭਾਤ ਫੇਰੀ ਕੱਢ ਕੇ ਫੇਰ ਆਣ ਕੇ ਸ਼ੁਰੂ ਕੀਤਾ ਹੈ, ਕੀਰਤਨ ਦਰਬਾਰ ਹੋਇਆ ਹੈ। ਇੱਥੇ ਆਣ ਕੇ ਲੰਗਰ ਵੀ ਚੱਲਦਾ ਹੈ। ਬੜੀ ਵਧੀਆ ਕਿਰਪਾ ਤੇ ਸਾਰੀ
ਲੰਗਰ ਬਾਬਾ ਜੀ 24 ਘੰਟੇ ਚੱਲਦਾ?
ਲੰਗਰ 24 ਘੰਟੇ ਚੱਲਦਾ ਹੈ।
ਕੋਈ ਸੰਗਤ ਜਦੋਂ ਮਰਜ਼ੀ ਆਵੇ।
ਕੋਈ ਜਦੋਂ ਮਰਜ਼ੀ ਆਣ ਕੇ ਸੰਗਤ ਛਕੇ।
ਅੱਛਾ ਜੀ।
ਲੰਗਰ ਚੱਲਦਾ ਹੈ 24 ਘੰਟੇ ਹੀ।
ਅੱਛਾ ਜੀ।
ਬੜੇ ਪ੍ਰੇਮ ਦੇ ਨਾਲ ਸੰਗਤਾਂ ਨੂੰ ਛਕਾਈਦਾ ਹੈ। ਅੱਜ ਵੀ ਸੰਗਤਾਂ ਨੇ ਆਣ ਕੇ ਬੜੇ ਪ੍ਰੇਮ ਦੇ ਨਾਲ ਬੜਾ ਕੀਰਤਨ ਕੀਤਾ ਹੈ, ਕੀਰਤਨ ਦਾ ਆਨੰਦ ਮਾਣਿਆ, ਕਥਾ ਕੀਰਤਨ ਹੋਏ ਹਨ। ਸੋ ਇਹ ਸਾਰੀ ਦੇਣ ਸਭ ਸੰਗਤਾਂ ਦੀ ਹੈ, ਸਭ ਇਲਾਕੇ ਦੀ ਹੈ, ਤਲਵੰਡੀ ਨਾਹਰ ਦੀ, ਹੋਰ ਵੀ ਸਾਰਿਆਂ ਪਿੰਡਾਂ ਦੀ, ਲਾਗੇ ਲਾਗੇ ਜਿੰਨੇ ਡੇਰੇ ਹਨ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਹੈ। ਆਣ ਕੇ ਲੰਗਰ ਪਾਣੀ ਪਕਾਇਆ, ਅੱਜ ਮੂਲੀਆਂ ਵਾਲੇ ਪ੍ਰਸ਼ਾਦੇ ਵੀ ਨਾਲ ਛਕਾਏ।
ਤੁਸੀਂ ਦੇਖ ਰਹੇ ਹੋ ਵੀ ਜਿਵੇਂ ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਲੰਗਰ ਦੀ ਸੇਵਾ ਕਰ ਰਹੀਆਂ ਨੇ। ਕੋਈ ਗੋਭੀ ਕੱਟ ਰਿਹਾ, ਕੋਈ ਪਿਆਜ਼ ਨੂੰ ਫੜ ਕੇ ਬੈਠਾ ਹੋਇਆ, ਔਰ ਬਾਕੀ ਜਿਹੜੇ ਗੁਰਦੁਆਰੇ ਦੇ ਲਾਗੋਂ ਪਿੰਡੋਂ ਸੇਵਾਦਾਰ ਜਿਹੜੇ ਆਉਂਦੇ ਨੇ, ਅੱਜ ਉਹ ਵੀ ਫਤਿਹ ਬੁਲਾ। ਇਹ ਹੈ ਜੀ, ਇਹ ਹੈ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਨਿਸ਼ਾਨ ਸਾਹਿਬ, ਔਰ ਬਹੁਤ ਹੀ ਸੋਹਣੀ ਕਲਾਕਾਰੀ ਕੀਤੀ ਹੋਈ ਆ।
ਬਹੁਤ ਵਧੀਆ ਸੋਹਣੇ ਤਰੀਕੇ ਨਾਲ ਗੁਰਦੁਆਰਾ ਬਣਿਆ ਹੋਇਆ ਆ। ਲੋਕੀ ਆਪਣੀਆਂ ਮੰਗ ਮੰਗੀਆਂ ਮੁਰਾਦਾਂ ਲੈ ਕੇ ਨੇ, ਉਹ ਸੇਵਾ ਕਰ ਰਹੇ ਨੇ, ਸਬਜ਼ੀ ਕੱਟੀ ਜਾ ਰਹੀ ਆ। ਔਰ ਸਾਡੇ ਹੋਰ ਕੋਈ ਗੁਰਦੁਆਰਾ ਸਾਹਿਬ ਦੇ ਬਾਬੇ ਸੇਵਾਦਾਰ ਜਿਹੜੇ ਬੈਠੇ ਹੋਏ ਨੇ। ਔਰ ਇੱਧਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਪਿੰਡ ਤਲਵੰਡੀ ਨਾਹਰ ਚੌਂਕ ਦੇ ਵਿੱਚ ਲਗਤਾਂ ਸੰਗਤਾਂ ਲੰਗਰ ਛਕ ਰਹੀਆਂ ਨੇ ਔਰ ਸਰਦਾਰ ਅਮਰਜੀਤ ਸਿੰਘ ਵੱਲੋਂ ਬੜੀ ਔਰ ਬਾਕੀ ਸਾਰੇ ਗੁਰਦੁਆਰਾ ਸਾਹਿਬ ਦੇ ਕਰਮਚਾਰੀਆਂ ਵੱਲੋਂ ਜਾਂ ਸੇਵਾਦਾਰਾਂ ਵੱਲੋਂ ਜਿਹੜੀ ਸੇਵਾ ਨਿਭਾਈ ਜਾਂਦੀ ਹੈ ਬਹੁਤ ਹੀ ਤਨਦੇਹੀ ਨਾਲ। ਇੱਥੇ ਗੱਲ ਇੱਕ ਦੱਸਣ ਯੋਗ ਹੈ ਕਿ ਇੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ, ਕੋਈ ਵੀ ਆਵੇ ਲੰਗਰ ਪ੍ਰਸ਼ਾਦਾ। ਸਾਰੇ ਧਰਮਾਂ ਦੇ ਵਿੱਚ ਪਹਿਲੇ ਪਾਤਸ਼ਾਹ ਨੂੰ ਕੋਈ ਸੰਤ ਫਕੀਰ ਕਹਿੰਦਾ, ਕੋਈ ਸੱਚਾ ਪਾਤਸ਼ਾਹ ਕਹਿੰਦਾ। ਅੱਜ ਉਹਨਾਂ ਦਾ ਜਨਮ ਦਿਹਾੜਾ ਆ, ਪ੍ਰਕਾਸ਼ ਪੁਰਬ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਤੇ ਮੈਂ ਇਹੋ ਹੀ ਸੰਗਤਾਂ ਨੂੰ ਕਹਿਣਾ ਚਾਹੁੰਦਾ ਵੀ ਮਹਾਰਾਜ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜੋ ਵੀ ਸੰਗਤਾਂ ਨੂੰ ਉਪਦੇਸ਼ ਦਿੱਤੇ ਹਨ, ਸਾਨੂੰ ਉਹਨਾਂ ਉਪਦੇਸ਼ਾਂ 'ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਤਿੰਨ ਉਪਦੇਸ਼ ਜਿਹੜੇ ਮੇਨ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹਨਾਂ ਉਪਦੇਸ਼ਾਂ ਨੂੰ ਪੂਰੇ ਕਰਦੇ ਹੋਏ ਇੱਥੇ ਗੁਰਦੁਆਰਾ ਸਾਹਿਬ ਜੋ ਹੈ ਨਾ, ਗੁਰਦੁਆਰਾ ਸਾਹਿਬ ਦੁੱਖ ਭੰਜਨ ਸਾਹਿਬ ਚੌਂਕ ਤਲਵੰਡੀ ਨਾਹਰ ਵਿਖੇ ਇੱਥੇ ਕਾਰ ਸੇਵਾ ਕਿਲ੍ਹਾ ਅਨੰਦਪੁਰ ਸਾਹਿਬ ਵਾਲਿਆਂ ਦੀ ਕਾਰ ਸੇਵਾ ਚੱਲ ਰਹੀ ਹੈ। ਉਹਨਾਂ ਵੱਲੋਂ 24 ਘੰਟੇ ਦੇ ਵਿੱਚ ਲੰਗਰ ਚੱਲਦੇ ਹਨ।
ਅੱਛਾ ਜੀ।
ਤੇ ਸਮੂਹ ਸੰਗਤਾਂ ਇੱਥੇ ਲੰਗਰ ਛਕਦੀਆਂ ਹਨ, ਬੜੇ ਪਿਆਰ ਸਤਿਕਾਰ ਨਾਲ ਸੇਵਾਦਾਰ ਇੱਥੇ ਸੇਵਾ ਕਰਦੇ ਹਨ। ਤੇ ਸਾਰੇ ਸੇਵਾਦਾਰਾਂ ਦਾ, ਸਾਰੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਿ ਜਿਨ੍ਹਾਂ ਨੇ ਇੰਨਾ ਸਹਿਯੋਗ ਦੇ ਦਿੱਤਾ।
ਸਿੰਘ ਜੀ, ਅੱਜ ਤੁਸੀਂ ਜਾਣਦੇ ਹੋ ਕਿ ਤੇਰਾ ਤਗੜਾ ਦਿਹਾੜਾ ਆ ਸੱਚੇ ਪਾਤਸ਼ਾਹ ਪਹਿਲੇ ਪਾਤਸ਼ਾਹੀ ਦਾ, ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਨੂੰ ਤੇ ਮੈਂ ਆਪਣੇ ਚੈਨਲ ਦਾ ਬਹੁਤ ਹੀ ਅਤੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਗੁਰਦੁਆਰਾ ਸਾਹਿਬ ਪਹੁੰਚ ਕੇ ਸਾਨੂੰ ਕੁਝ ਕਹਿਣ ਦਾ ਸਮਾਂ ਦਿੱਤਾ। ਜਿੱਦਾਂ ਤੁਸੀਂ ਜਾਣਦੇ ਹੋ ਕਿ ਸਾਡੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਅੱਜ 555ਵਾਂ ਜਨਮ ਦਿਹਾੜਾ।
ਜੀ।
ਸੰਗਤ, ਸਾਰੀ ਸੰਗਤ, ਸਾਰੇ ਦੇਸ਼ ਵਿਦੇਸ਼ ਦੇ ਲੋਕ ਬੜੇ ਉਤਸ਼ਾਹ ਤੇ ਪਿਆਰ ਪ੍ਰੇਮ ਨਾਲ ਮਨਾ ਰਹੇ ਨੇ। ਤੇ ਉਸੇ ਕੜੀ ਵਿੱਚ ਗੁਰਦੁਆਰਾ ਸਾਹਿਬ ਦੁੱਖ ਭੰਜਨ ਸਾਹਿਬ ਤਲਵੰਡੀ ਸਾਹਿਬ ਚੌਂਕ ਤਲਵੰਡੀ ਸਾਹਿਬ ਵਿੱਚ ਇਹ ਵੀ ਪੁਰਬ ਜਿਹੜਾ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਬੜੀਆਂ ਸੰਗਤਾਂ, ਬੱਚਿਆਂ, ਬੀਬੀਆਂ ਕੱਲ੍ਹ ਤੋਂ ਹੀ ਇਸ ਪੁਰਬ ਨੂੰ ਮਨਾਉਣ ਦੀਆਂ ਪੁਰਜ਼ੋਰ ਤਿਆਰੀਆਂ ਕਰ ਰਹੀਆਂ ਨੇ ਤੇ ਉਹਨਾਂ ਨੇ ਆਪਣੀ ਪੂਰੀ ਲਗਨ ਨਾਲ ਸੇਵਾ ਕੀਤੀ ਹੈ। ਤੇ ਸੋ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਹੀ ਅਤੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਨਮ ਦਿਹਾੜਾ ਵਾ, ਜੋ ਕਿ ਸਾਨੂੰ ਸਾਰਿਆਂ ਨੂੰ ਅਮਨ ਤੇ ਸ਼ਾਂਤੀ ਨਾਲ ਮਨਾਉਣਾ ਚਾਹੀਦਾ।
ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਸੀ ਵੀ ਇੱਕ ਚੰਗੇ ਤੌਰ 'ਤੇ ਵਧੀਆ ਬੀਬੇ ਬੱਚੇ ਬਣ ਕੇ ਰਵੋ। ਮਿੱਟੀ ਧੁੰਦ ਜਗ ਚਾਨਣ ਹੋਇਆ, ਸਤਿਗੁਰੂ ਨਾਨਕ ਪ੍ਰਗਟਿਆ। ਇਸ ਦੇ ਮੁਤਾਬਕ ਗੁਰੂ ਸਾਹਿਬ ਜੀ ਤੋਂ ਪਹਿਲਾਂ ਜਿਹੜਾ ਸੀ ਉਹ ਬਹੁਤ ਅੰਧ ਵਿਸ਼ਵਾਸ ਚੱਲ ਰਿਹਾ ਸੀ। ਉਸ ਅੰਧ ਵਿਸ਼ਵਾਸ ਦੇ ਕਾਰਨ ਸਾਨੂੰ ਕਈ ਘੁੰਮਣ ਘੇਰੀਆਂ ਚੋਂ ਲੰਘਣਾ ਪੈਂਦਾ ਸੀ। ਸੋ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ 'ਤੇ, ਜਨਮ ਪੈਦਾ ਹੋਣ 'ਤੇ, ਉਹਨਾਂ ਦੇ ਅਵਤਾਰ ਧਾਰਨ 'ਤੇ ਗੁਰੂ ਸਾਹਿਬ ਜੀ ਨੇ ਮਤਲਬ ਲੋਕਾਂ ਨੂੰ ਇਸ ਚੱਕਰ ਚੋਂ ਕੱਢਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ਾਂ ਵਿਦੇਸ਼ਾਂ ਵਿੱਚ, ਪਿੰਡ ਪਿੰਡ, ਸ਼ਹਿਰ ਸ਼ਹਿਰ, ਹਰੇਕ ਗੁਰਦੁਆਰੇ ਰੌਣਕਾਂ ਨੇ। ਸ੍ਰੀ ਗੁਰੂ ਨਾਨਕ ਸਾਹਿਬ ਦਾ, ਸਾਡੇ ਪਹਿਲੇ ਪਾਤਸ਼ਾਹ ਦਾ ਜਨਮ ਦਿਨ ਮਨਾਇਆ ਜਾ ਰਿਹਾ। ਬੜੀ ਅਨੋਖੀ ਕਿਸਮ ਦੀ ਸੀ ਗੁਰੂ ਨਾਨਕ ਸਾਹਿਬ ਦੀ ਜੀਵਨ ਜਾਚ। ਦੁੱਖ ਹੈ ਵੀ ਅਸੀਂ ਭੁੱਲ ਗਏ ਹਾਂ। ਡੇਰਿਆਂ ਵਿੱਚ, ਵੱਡੇ ਵੱਡੇ ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਉਹਦੇ ਵਿੱਚੋਂ ਕਿਰਤ ਮਨਫੀ ਕਰ ਦਿੱਤੀ ਗਈ ਆ। ਗੁਰੂ ਨਾਨਕ ਸਾਹਿਬ ਪਹਿਲੀ ਵਾਰੀ ਸੰਕਲਪ ਲੈ ਕੇ ਆਏ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਰ ਦੁੱਖ ਹੁੰਦਾ ਹੈ, ਰਹਿ ਸਾਡੇ ਕੋਲ ਕੀ ਗਿਆ, ਸਾਨੂੰ ਸਮਝਾਇਆ ਕੀ ਜਾਂਦਾ ਹੈ? ਕਿਰਤ ਮਨਫੀ ਕਰ ਦਿੱਤੀ ਗਈ ਆ, ਸਿਰਫ ਤੇ ਸਿਰਫ ਨਾਮ ਦੀ ਗੱਲ ਕਰਦੇ ਆ, ਉਹ ਵੀ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੀ ਸੰਗਤ ਦਾ ਔਰ ਬਾਬਾ ਜੀ ਦਾ ਦਿਲੋਂ ਧੰਨਵਾਦੀ ਹਾਂ ਕਿ ਅੱਜ ਅਸੀਂ ਇੱਥੇ ਪਹੁੰਚੇ ਸੀਗੇ ਪਹਿਲੇ ਪਾਤਸ਼ਾਹੀ ਦੇ ਪੁਰਬ ਤੇ ਜੋ ਲੰਗਰ ਚੱਲ ਰਿਹਾ ਸੀਗਾ, ਕਿਉਂਕਿ ਇੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ। ਰਾਤ ਨੂੰ ਕੋਈ ਦੂਰ ਦੁਰਾਡਿਓਂ ਵੀ ਆ ਜੇ ਤਾਂ ਉਹਨੂੰ ਵੀ ਮੰਜਾ ਬਿਸਤਰਾ ਅਵੇਲੇਬਲ ਕਰਾਇਆ ਜਾਂਦਾ ਗੁਰਦੁਆਰਾ ਸਾਹਿਬ ਬਾਬਾ ਜੀ ਦੇ ਵੱਲੋਂ। ਤੇ ਇਸ ਵਾਸਤੇ ਅਸੀਂ ਪਹੁੰਚੇ ਸੀ। ਇਹਨਾਂ ਨੇ ਅੱਜ ਸਾਨੂੰ ਬੜਾ ਮਾਣ ਬਖਸ਼ਿਆ ਤੇ ਅਸੀਂ ਬਾਬਾ ਜੀ ਦਿਲੋਂ ਧੰਨਵਾਦੀ ਹਾਂ ਜੀ। ਅਸੀਂ ਇੱਥੇ ਪਹੁੰਚੇ, ਤੁਸੀਂ ਆਪਣਾ ਸਮਾਂ ਦਿੱਤਾ ਤੇ ਸਾਨੂੰ ਮਾਣ ਬਖਸ਼ਿਆ। ਧੰਨਵਾਦ।